ਸਤਿ ਸ਼੍ਰੀ ਅਕਾਲ ਪੰਜਾਬੀਓ, ਸਤਿ ਸ਼੍ਰੀ ਅਕਾਲ ਦੇਸ਼ ਵਾਸੀਓ, ਕੀ ਹਾਲ ਚਾਲ ਹੈ? ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਚਲਦੀ ਚਲਦੀ ਜਾਂ ਬਾਅਦ ਚ ਦੇਖੋਗੇ, ਸ਼ੇਅਰ ਜ਼ਰੂਰ ਕਰ ਦਿਓ। ਕੱਲ ਦਾ ਜਿਹੜੀ ਮਾਹੌਲ ਬਣਿਆ ਪਿਆ ਪੰਜਾਬ ਦਾ, ਇੰਨਾ ਲੋਕਾਂ 'ਚ ਪੈਨਿਕ ਆਇਆ ਪਿਆ ਵੀ Petrol Diesel ਨੂੰ ਲੈ ਕੇ ਕੋਈ ਹੱਦ ਨਹੀਂ। ਐਦਾਂ ਐਦਾਂ ਦੀਆਂ ਚੀਜ਼ਾਂ ਦੇਖੀਆਂ ਕਿ ਆਪਣੀ ਜ਼ਿੰਦਗੀ 'ਚ ਕਦੇ ਦੇਖੀਆਂ ਨਹੀਂ। ਹੁਣ ਸਰਕਾਰ ਨੇ ਇੱਕ ਮੀਟਿੰਗ ਸੱਦੀ ਆ, ਜਿੰਨੀਆਂ ਵੀ ਇਹ ਜਥੇਬੰਦੀਆਂ ਨਾ, ਟਰਾਂਸਪੋਰਟ ਜਥੇਬੰਦੀਆਂ ਜਾਂ ਹੋਰ ਡਰਾਈਵਰ ਭਾਈਚਾਰਾ ਜਿਹੜਾ ਆਪਣਾ, ਉਹਨਾਂ ਦੀਆਂ ਜਿੰਨੀਆਂ ਵੀ ਜਥੇਬੰਦੀਆਂ, ਉਹਨਾਂ ਦੀ ਇੱਕ ਮੀਟਿੰਗ ਸੱਦੀ। ਸਰਕਾਰ ਨੂੰ ਇਹ ਪਹਿਲਾਂ ਹੀ ਮੀਟਿੰਗ ਸੱਦ ਲੈਣੀ ਚਾਹੀਦੀ ਸੀ ਵੀ ਜੇ ਸੱਦ ਕੇ ਮੀਟਿੰਗ ਕਰਕੇ ਉਹਨਾਂ ਨਾਲ, ਸਾਰੀਆਂ ਜਥੇਬੰਦੀਆਂ ਨਾਲ, ਯੂਨੀਅਨਾਂ ਨਾਲ, ਜਿਹੜੀਆਂ ਵੀ ਯੂਨੀਅਨਸ ਹੈਗੀਆਂ ਟਰੱਕਾਂ ਦੀਆਂ, ਆਟੋ ਰਿਕਸ਼ੇ ਹੋ ਗਏ ਜਾਂ ਹੋਰ ਗੱਡੀਆਂ ਕਾਰਾਂ ਚੱਲਦੀਆਂ, ਟੈਕਸੀ ਯੂਨੀਅਨਸ ਹੈਗੀਆਂ, ਉਹਨਾਂ ਨੂੰ ਸਾਰਿਆਂ ਨੂੰ ਸੱਦ ਕੇ ਪਹਿਲਾਂ ਮੀਟਿੰਗ ਕਰ ਲਈ ਹੁੰਦੀ ਤਾਂ ਸ਼ਾਇਦ ਇੰਨਾ ਮਾਹੌਲ ਖਰਾਬ ਨਾ ਹੁੰਦਾ ਜਾਂ ਇੰਨੇ ਲੋਕ ਪੈਨਿਕ ਨਾ ਹੁੰਦੇ। ਹਿੱਟ ਐਂਡ ਰਨ ਦਾ ਜਿਹੜਾ ਕਾਨੂੰਨ ਬਣਿਆ, ਕਾਨੂੰਨ ਤਾਂ ਪਹਿਲਾਂ ਵੀ ਸੀ, ਹੁਣ ਇਹਨੂੰ ਥੋੜਾ ਜਿਹਾ ਸਰਕਾਰ ਦਾ ਵੀ ਸਖਤ ਰਵੱਈਆ ਹੈਗਾ ਮੇਰੇ ਹਿਸਾਬ ਨਾਲ ਇਹਦੇ 'ਚ, ਕਿ ਜਿਵੇਂ ਹੁਣ ਕਾਨੂੰਨ ਦੀ 10 ਸਾਲ ਦੀ ਸਜ਼ਾ ਹੈ ਤੇ 7 ਲੱਖ ਰੁਪਈਆ ਜੁਰਮਾਨਾ ਹੈ। ਗੱਲ ਇਹ ਹੈ ਕਿ ਕਾਨੂੰਨ ਤਾਂ ਪਹਿਲਾਂ ਵੀ ਸੀ, ਹੁਣ ਇਹਦੇ ਸੋਧ ਕਰਕੇ ਇਹਨੂੰ ਥੋੜਾ ਸਖਤ ਕਰ ਦਿੱਤਾ ਗਿਆ। ਇਕੱਲੇ ਕਾਨੂੰਨ ਬਦਲਣ ਦੇ ਨਾਲ ਇਹ ਐਕਸੀਡੈਂਟ ਨਹੀਂ ਰੁਕਣੇ, ਜਾਂ ਇਹ ਇਕੱਲੇ ਕਾਨੂੰਨ ਬਦਲਤੇ ਆਪਾਂ ਤੇ ਸੁਧਾਰ ਹੋ ਜਾਊਗਾ। ਸੁਧਾਰ ਸਰਕਾਰ ਵੱਲੋਂ ਵੀ ਕਰਨਾ ਪੈਣਾ ਕਾਨੂੰਨਾਂ ਤੇ। ਰੋਡਾਂ ਤੇ ਚੱਲ ਜਾਓ ਤੇ ਸਿਸਟਮ ਹੀ ਨਹੀਂ ਹੈਗਾ, ਮੰਨ ਲਓ ਕੋਈ ਰੋਡ ਦਾ, ਜਾਂ ਕੋਈ ਰੋਡ ਟੁੱਟਿਆ ਹੋਇਆ, ਜਾਂ ਉੱਥੇ ਜਿਹੜੀਆਂ ਵਾਈਟ ਲਾਈਨਾਂ ਬਣਾਈਆਂ, ਚਿੱਟੀਆਂ ਪੱਟੀਆਂ ਜਿੰਨੀਆਂ ਬਣਾਈਆਂ, ਉਹ 100 ਦੇ ਵਿੱਚੋਂ 70% ਗਲਤ ਹੈ, ਉਹਦੇ ਅਕੋਰਡਿੰਗ ਚੱਲਦਾ ਹੀ ਨਹੀਂ। ਅੱਛਾ, ਹੁਣ ਇਹਦੇ ਕਾਨੂੰਨ ਦਾ ਚੱਕਰ ਕੀ ਪਿਆ? ਟਰਾਂਸਪੋਰਟ ਜਿੰਨੀਆਂ ਵੀ ਹੈਗੀਆਂ, ਉਹ ਸਾਰੀਆਂ ਇਹ ਕਹਿੰਦੀਆਂ, ਜਾਂ ਟਰਾਂਸਪੋਰਟ ਯੂਨੀਅਨ ਜਿਹੜੀਆਂ ਹੈਗੀਆਂ, ਟੈਕਸੀ ਯੂਨੀਅਨ ਆ, ਟਰੱਕ ਯੂਨੀਅਨ ਆ, ਜਾਂ ਹੋਰ ਵੀ ਇਹਦੇ ਨਾਲ ਰਿਲੇਟਡ ਆਟੋ ਯੂਨੀਅਨ ਵਾਲੇ ਵੀਰ ਭਰਾ ਆ, ਉਹ ਹੁਣ ਇਹ ਸਾਰੇ ਕਹਿੰਦੇ ਠੀਕ ਹੈ, ਤੁਸੀਂ ਕਾਨੂੰਨ ਬਣਾਤਾ, ਅਸੀਂ ਐਗਰੀ ਹੋ ਜਾਵਾਂਗੇ, ਪਰ ਸਰਕਾਰ ਕੀ ਗਰੰਟੀ ਦਿੰਦੀ ਆ ਕਿ ਜੇ ਅਸੀਂ ਕੋਈ ਐਕਸੀਡੈਂਟ, ਟਰੱਕ ਵਾਲੇ ਵੀਰ ਕਹਿੰਦੇ ਵੀ ਜੇ ਤੁਹਾਡਾ ਐਕਸੀਡੈਂਟ ਹੋ ਜਾਂਦਾ ਜਾਣੇ ਅਣਜਾਣੇ, ਸਾਡੀ ਗਲਤੀ ਨਾਲ ਜਾਂ ਸਾਹਮਣੇ ਵਾਲੇ ਦੀ ਗਲਤੀ ਨਾਲ, ਕਿ ਅਸੀਂ ਉੱਥੇ ਰੁਕੇ, ਰੁਕਣ ਤੋਂ ਬਾਅਦ ਅਸੀਂ ਸੁਰੱਖਿਅਤ ਰਵਾਂਗੇ ਜਾਂ ਅਸੀਂ ਜੀਂਦੇ ਆਪਦੇ ਘਰ ਵਾਪਸ ਆ ਜਾਵਾਂਗੇ? ਭੀੜ ਇਕੱਠੀ ਹੋ ਜਾਂਦੀ ਆ, ਮੌਬ ਲਿੰਚਿੰਗ ਹੁੰਦੀ ਆ, ਲੋਕੀ ਇਕੱਠੇ ਹੋ ਕੇ ਆ, ਦੁੱਖੀ ਦਾ ਬੰਦਾ ਨਹੀਂ ਹੁੰਦਾ, ਥੱਪੜ ਮਾਰ ਦਿੰਦਾ, ਭੀੜ ਇਕੱਠੀ ਕਰਕੇ ਉਕਸਾ ਦਿੰਦਾ ਤੇ ਉਹਨੂੰ ਕੁੱਟਮਾਰ ਕਰਦੇ ਆ, ਕੁੱਟ-ਕੁੱਟ ਕੇ ਭੀੜ ਮਾਰ ਦਿੰਦੀ ਆ। ਫਿਰ ਦੂਜੇ ਨੰਬਰ ਤੇ ਕੱਲ ਸਾਰਿਆਂ ਨੇ ਤੁਸੀਂ ਵੀਡੀਓ ਦੇਖੀਆਂ ਹੋਣੀਆਂ Petrol ਪੰਪਸ ਦੀਆਂ ਨਾ, ਸਟੇਸ਼ਨਸ ਦੀਆਂ, ਇਹਨਾਂ ਦੀਆਂ, ਕਿੱਦਾਂ ਲੋਕਾਂ ਦੇ ਵਿੱਚ ਪੈਨਿਕ ਕ੍ਰੀਏਟ ਹੋਇਆ। ਲੋਕੀ ਡੋਲੂਆਂ 'ਚ ਤੇਲ ਪਵਾਈ ਜਾਂਦੇ ਆ, ਪਾਣੀ ਵਾਲੀਆਂ ਟੈਂਕੀਆਂ 'ਚ ਪਵਾਈ ਜਾਂਦੇ ਆ, ਡਰੰਮਾਂ 'ਚ ਪਵਾਈ ਜਾਂਦੇ ਆ। ਓਏ ਹੋਏ ਹੋਏ ਹੋਏ, ਬਾਈ ਗੋਡ, ਵੀ ਮਤਲਬ ਲੋਕਾਂ ਦਾ ਬੁਰਾ ਹਾਲ ਹੋਇਆ ਪਿਆ।
ਤੇ ਜਿਨ੍ਹਾਂ ਨੂੰ ਨਹੀਂ ਪਤਾ ਸੀ ਸਾਡੇ ਵਰਗਿਆਂ ਨੂੰ ਵੀ ਇਦਾਂ ਦੀ ਧੱਕਾ ਮੁੱਕੀ ਨਾ ਕਰੋ, ਕਿੰਨੀਆਂ Petrol ਪੰਪਾਂ ਤੇ ਲੜਾਈਆਂ ਹੋਈਆਂ ਹਨਾ, ਘਟਨਾਵਾਂ ਹੋਈਆਂ, ਜਿੱਥੇ ਕਈ Petrol ਪੰਪ ਨੂੰ ਅੱਗ ਵੀ ਲਾਤੀ। ਇਹ ਵੀਡੀਓ ਦੇਖੀਆਂ, ਪਤਾ ਨਹੀਂ ਸੱਚੀਆਂ ਜਾਂ ਪਤਾ ਨਹੀਂ ਗਲਤ ਝੂਠੀਆਂ। ਸੋ ਇੰਨਾ ਕੁਝ ਹੋਣ ਤੋਂ ਬਾਅਦ ਹੁਣ ਵੀ ਸਰਕਾਰ ਨੇ ਮੰਨਿਆ ਕਿ ਆਓ ਮੀਟਿੰਗ ਕਰੋ। ਜੇ ਪਹਿਲਾਂ ਹੀ ਕਰ ਲੈਂਦੇ ਤਾਂ ਕੀ ਜ਼ਰੂਰਤ ਕੀ ਸੀ ਇੰਨਾ ਪੰਗਾ ਖੜਾ ਕਰਨ ਦੀ? ਚਲੋ ਮੇਰੀ ਗੱਡੀ 'ਚ ਤੇਲ ਪੈ ਗਿਆ, ਬੜੇ ਔਖੇ ਹੋ ਕੇ ਤੇਲ ਮੁੱਕ ਗਿਆ ਜੀ। ਇੱਕ ਤਾਂ ਸਾਨੂੰ ਉੱਥੇ ਜੇ ਅਸੀਂ ਰੋਕਦੇ ਆ ਤੇ ਸਾਨੂੰ ਕੁੱਟ-ਕੁੱਟ ਕੇ ਪਬਲਿਕ ਨੇ ਮਾਰ ਦੇਣਾ। ਦੂਜੇ ਨੰਬਰ ਤੇ ਜੇ ਉਹ ਦੋਸ਼ ਸਾਡਾ ਸਾਬਤ ਹੋ ਗਿਆ, ਸਾਨੂੰ ਸਜ਼ਾ ਹੋ ਗਈ 10 ਸਾਲ ਦੀ ਤੇ ਨਾਲ ਸਾਨੂੰ ਜੁਰਮਾਨਾ ਹੋ ਗਿਆ 7 ਲੱਖ, ਅਸੀਂ ਪੂਰਾ ਕਿੱਦਾਂ ਕਰਾਂਗੇ? 12,000 ਤਾਂ ਸਾਡੀ ਸੈਲਰੀ ਆ, ਸਾਡੇ ਬੱਚੇ ਰੁੱਲ ਜਾਣਗੇ। ਕਿਤੇ ਨਾ ਕਿਤੇ ਗੱਲ ਇਹ ਵੀ ਸਹੀ ਆ। ਬਾਹਰਲਿਆਂ ਦੇਸ਼ਾਂ ਦੇ ਵਿੱਚ ਪਹਿਲੀ ਗੱਲ ਤਾਂ ਐਕਸੀਡੈਂਟ ਹੁੰਦੇ ਹੀ ਨਹੀਂ, ਉੱਥੇ ਫਾਈਨ ਵੀ ਹੈਗੇ ਆ। ਜਿਹੜਾ ਆਮ ਤੁਹਾਡੇ ਵਰਗਾ ਸਾਡੇ ਵਰਗਾ ਤੁਰਿਆ ਫਿਰਦਾ, ਕਾਨੂੰਨ ਤਾਂ ਸਭ ਲਈ ਸੇਮ ਆ। ਇਹਦੇ 'ਚ ਇੱਕ ਪ੍ਰੋਵੀਜ਼ਨ ਵੀ ਹੈਗੀ, ਉਹਦਾ ਆਪਸ਼ਨ ਵੀ ਹੈਗੀ ਕਿ ਜੇ ਬੰਦੇ ਤੋਂ ਗਲਤੀ ਹੋ ਗਈ ਆ, ਉਹ ਨਹੀਂ ਰੁਕ ਸਕਦਾ ਉੱਥੇ, ਮੰਨ ਲਓ ਉਹਦੀ ਕੋਈ ਜਾਂ ਮਜਬੂਰੀ ਹੈ ਜਾਂ ਉਹ ਡਰਦਾ ਹੈ ਕਿ ਮੈਨੂੰ ਕੁੱਟ-ਕੁੱਟ ਮਾਰ ਦੇਣਗੇ ਜਾਂ ਮੌਬ ਲਿੰਚਿੰਗ ਉੱਥੇ ਹੋ ਸਕਦੀ ਹੈ, ਪਬਲਿਕ ਇਕੱਠੀ ਹੋ ਜਾਂਦੀ, ਕਿਉਂਕਿ ਪਬਲਿਕ ਵਿੱਚ ਇਦਾਂ ਦੇ ਦੁੱਖੀ ਤਿੱਖੀ ਬੰਦੇ ਹੁੰਦੇ ਆ ਜਿਨ੍ਹਾਂ ਨੂੰ ਘਰ ਦੇ ਪੁੱਛਦੇ ਨਹੀਂ, ਉਹ ਹਿੰਸਾ ਨੂੰ ਭੜਕਾ ਦਿੰਦੇ ਆ, ਪਬਲਿਕ ਨੂੰ ਭੜਕਾ ਕੇ ਤੇ ਉਹਦੇ ਗਲ ਪਵਾ ਦਿੰਦੇ ਬੰਦੇ ਦੇ। ਹੈਗੇ ਇਦਾਂ ਦੇ ਵਿੱਚ ਹਰ ਥਾਂ ਤੇ ਬੰਦੇ ਹੁੰਦੇ ਆ। ਤੇ ਉਹਦੇ 'ਚ ਸਰਕਾਰ ਇਹ ਵੀ ਕਹਿੰਦੀ ਕਿ ਤੁਸੀਂ ਨਹੀਂ ਰੁਕਣਾ ਉੱਥੇ, ਜਾਣਾ ਭੱਜ ਗਏ, ਭੱਜ ਕੇ ਉੱਥੋਂ ਜਾਂ ਤਾਂ ਪੁਲਿਸ ਸਟੇਸ਼ਨ ਚੱਲ ਜਾਓ, ਉੱਥੇ ਜਾ ਕੇ ਆਪਣਾ ਸਾਰਾ ਵਰਤਾਰਾ ਦੱਸ ਦਿਓ ਕਿ ਮੇਰੇ ਨਾਲ ਆਹ ਆਹ ਘਟਨਾ ਹੋਈ ਆ ਤੇ ਮੇਰੇ ਤੋਂ ਐਕਸੀਡੈਂਟ ਹੋ ਗਿਆ, ਪਤਾ ਨਹੀਂ ਬੰਦਾ ਬਚਿਆ ਜਾਂ ਮਰ ਗਿਆ, ਜਾ ਕੇ ਉੱਥੇ ਤੁਸੀਂ ਦੇਖੋ, ਉਹਨੂੰ ਟ੍ਰੀਟਮੈਂਟ ਮਿਲ ਜੂਗਾ, ਹੈਲਪ ਮਿਲ ਜੂ। ਜਾਂ ਤੁਸੀਂ ਜਿਹੜਾ ਜ਼ਿਲ੍ਹਾ ਮੈਜਿਸਟ੍ਰੇਟ ਹੁੰਦਾ ਉਹਦੇ ਕੋਲ ਚੱਲ ਜਾਓ। ਸਰਕਾਰ ਨੇ ਪ੍ਰੋਵੀਜ਼ਨ ਦਿੱਤੀਆਂ। ਪਰ ਗੱਲ ਇਹ ਆ ਵੀ ਕਿੱਦਾਂ ਦੇ ਬੰਦਾ ਕੋਈ ਸੁਣਨ ਵਾਲਾ ਕੋਈ ਬੰਦਾ ਕਿੱਦਾਂ ਦੀ ਆਪਾਂ ਸੁਣਦੇ, ਗੱਲ ਸੁਣੀ ਸੁਣਾਈ ਨਹੀਂ ਜਾਂਦੀ। ਮਤਲਬ ਜਿੱਦਾਂ ਪਹਿਲਾਂ ਹਿੱਟ ਐਂਡ ਰਨ ਦਾ ਕਾਨੂੰਨ ਸੀ, ਸਜ਼ਾ ਵੀ ਘੱਟ ਸੀ ਔਰ ਉੱਤੇ ਫਾਈਨ ਵੀ ਘੱਟ ਸੀਗਾ। ਸਰਕਾਰ ਨੇ, ਗ੍ਰਹਿ ਮੰਤਰਾਲੇ ਨੇ ਬਣਾਇਆ ਜਾਂ ਕਾਨੂੰਨ ਵਿਭਾਗ ਜਿਹੜਾ ਦੇਖਦਾ, ਕਾਨੂੰਨੀ ਮੰਤਰੀ ਆ, ਉਹਨਾਂ ਨੇ ਬਣਾਇਆ, ਉਹਨਾਂ ਨੇ ਕਿਸੇ ਨਾਲ ਡਿਸਕਸ਼ਨ ਨਹੀਂ ਕੀਤੀ। ਐਜ਼ ਲਾਈਕ ਜਿਵੇਂ ਖੇਤੀ ਦੇ ਕਾਨੂੰਨ ਬਣੇ ਸੀ, ਕਾਲੇ ਕਾਨੂੰਨ, ਸੇਮ ਉਦਾਂ ਹੀ ਆਪਣੀ ਹਿਸਾਬ ਕਿਤਾਬ ਕਰ ਲਈ। ਸਰਕਾਰ ਦਾ ਇਹਨਾਂ ਕਾਨੂੰਨ ਨਾਲ ਤਾਂ ਕਿਸੇ ਨੇ ਡਿਸਕਸ਼ਨ ਕੀਤੀ ਨਹੀਂ ਹੋਣੀ। ਅਯੁੱਧਿਆ ਵਾਲੇ ਮਸਲੇ, ਅਯੁੱਧਿਆ ਵਾਲੇ ਰਾਮ ਮੰਦਿਰ ਦਾ ਉਦਘਾਟਨ ਦੇ ਚੱਕਰ 'ਚ ਸਾਰੇ ਗਏ ਹੋਏ, ਉੱਥੇ ਅਯੁੱਧਿਆ ਪਹੁੰਚੇ ਹੋਏ ਆ। ਠੀਕ ਹੈ, ਉਹ ਵੀ ਬਹੁਤ ਵਧੀਆ ਜੋ ਕਰਦੇ, ਪਰ ਪਬਲਿਕ ਦਾ ਸੋਚ ਕੇ ਜਿੰਨੀਆਂ ਵੀ ਇਹ ਯੂਨੀਅਨ ਹੈਗੀਆਂ, ਇਹਨਾਂ ਨਾਲ ਬੈਠ ਕੇ ਡਿਸਕਸ਼ਨ ਕਰਕੇ, ਮੀਟਿੰਗਸ ਕਰਕੇ ਪਹਿਲਾਂ ਇਹ ਕਾਨੂੰਨ ਬਣਨਾ ਚਾਹੀਦਾ ਸੀ। ਹੁਣ ਵੀ ਤਾਂ ਸਰਕਾਰਾਂ ਨੇ ਅੱਜ ਮੀਟਿੰਗਾਂ ਬੁਲਾਈਆਂ ਹੀ ਆ, ਤੇ ਜੇ ਪਹਿਲਾਂ ਹੀ ਬਣਾ ਲੈਂਦੇ ਫਿਰ ਨੁਕਸਾਨ ਕੀ ਸੀ? ਆਪਣੀ ਮਨਮਰਜ਼ੀ ਕਰਨੀ ਆ। ਮਤਲਬ ਇਹਦੇ ਚ ਹਰ ਇੱਕ ਬੰਦਾ ਪਿਸਦਾ, ਇਹ ਨਹੀਂ ਕਿ ਕੱਲਾ ਟਰੱਕ ਆਪਰੇਟਰ ਹੈ, ਟਰੱਕ ਡਰਾਈਵਰ ਹੈ, ਬੱਸ ਡਰਾਈਵਰ ਹੈ, ਹਰ ਬੰਦਾ ਜਿਹੜਾ ਡਰਾਈਵ ਕਰਦਾ, ਚਾਹੇ ਉਹ ਐਕਟਿਵਾ ਹੋਵੇ ਚਾਹੇ ਉਹ ਕਾਰ ਹੋਵੇ, ਹਰ ਬੰਦੇ ਤੇ ਕਾਨੂੰਨ ਲਾਗੂ ਹੋਣਾ। ਹੁਣ ਉਹ ਤਾਂ ਕਾਨੂੰਨ ਦੇ ਵਿੱਚ ਇਹ ਕਹਿੰਦੇ ਆ ਕਿ ਜੇ ਮੰਨ ਲਓ ਇੱਕ ਬੰਦੇ ਦੀ ਵੱਡੀ ਗੱਡੀ ਆ, ਸਕੂਟਰ 'ਚ ਵੱਜ ਗਈ ਤਾਂ ਵੱਡੀ ਗੱਡੀ ਵਾਲੇ ਤੇ ਪਰਚਾ ਬਣ ਜਾਂਦਾ ਸੀ, ਤੇ ਜੇ ਗੱਡੀਆਂ ਦੋਨੋਂ ਬਰਾਬਰ ਆ ਦੋਨੋਂ ਗੱਡੀਆਂ ਵਾਲਿਆਂ ਦਾ ਐਕਸੀਡੈਂਟ ਹੋਇਆ, ਕਾਰਾਂ ਦਾ, ਉਹ ਫਿਰ ਵੀ ਉਹ ਤੇ ਵੱਖਰਾ ਵੱਖਰਾ ਹਿਸਾਬ ਕਿਤਾਬ ਲੱਗਦਾ ਸੀ। ਮਤਲਬ ਜੇ ਕੋਈ ਵਿਚਾਰਾ ਮਾਤੜ ਹੈ, ਉਹਨੂੰ ਕਹਿਣਾ ਚੱਲ ਕੋਈ ਨਹੀਂ, ਜਿਹੜੀ ਸਾਮੀ ਆ, ਕੋਈ ਤਕੜਾ ਬੰਦਾ ਉੱਤੇ ਪਰਚਾ। ਯਾਨੀ ਕਾਨੂੰਨ ਦੇ ਹਿਸਾਬ ਨਾਲ ਹਰ ਚੀਜ਼ ਨੂੰ ਚੱਲਣਾ ਚਾਹੀਦਾ। ਜੇ ਕਾਨੂੰਨ ਦੇ ਹਿਸਾਬ ਨਾਲ ਚੱਲਦੇ ਤੇ ਇੱਥੇ ਆਹੀ ਹਾਲ ਹੋਣਾ। ਕੱਲ ਕਿੰਨੇ Petrol ਪੰਪਾਂ ਦੇ ਉੱਤੇ ਹਿੰਸਕ ਘਟਨਾਵਾਂ ਹੋਈਆਂ, ਲੜਾਈਆਂ ਹੋਈਆਂ, ਝਗੜੇ ਹੋਏ, ਦੰਗੇ ਹੋਏ, ਕੁੱਟ ਕਟਾਪਾ ਹੋਇਆ। ਤੇਲ ਨਹੀਂ ਲੋਕਾਂ ਨੂੰ ਮਿਲਿਆ ਅੱਜ ਤੱਕ, ਹੁਣ ਤੱਕ। ਹਲੇ ਅੱਜ ਹੁਣ 2 ਵੱਜ ਗਏ, ਹੁਣ ਤੱਕ ਲਾਈਨਾਂ ਲੱਗੀਆਂ ਹੋਈਆਂ Petrol ਪੰਪ ਤੇ। ਲੋਕਾਂ 'ਚ ਪੈਨਿਕ ਬਹੁਤ ਆ ਗਿਆ ਸੀ ਕੱਲ ਦਾ, ਕਮਾਲ ਹੋ ਗਈ। ਪਰ ਹੱਲ ਤਾਂ ਇਹਦਾ ਕੱਢਣਾ ਪੈਣਾ, ਹੱਲ ਹੋਣਾ ਹੀ ਹੋਣਾ ਆ, ਨਹੀਂ ਤਾਂ ਸਾਰਾ ਦੇਸ਼ ਵੀ ਆਊਗਾ ਰੋਡਾਂ ਸੜਕਾਂ ਦੇ ਉੱਪਰ ਇਕੱਠਾ ਆਊਗਾ ਸਰਕਾਰ ਦੇ ਵਿਰੁੱਧ। ਤੇ ਮੱਚ ਬੈਟਰ ਹੈ, ਕੋਈ ਵੀ ਸਰਕਾਰ ਕਾਨੂੰਨ ਬਣਾਉਂਦੀ ਆ ਕਿਸੇ ਵੀ ਚੀਜ਼ ਨੂੰ ਲੈ ਕੇ, ਲੋਕਾਂ ਬਾਰੇ ਜਾਂ ਉਹਨਾਂ ਜਿਹੜੀਆਂ ਸੰਬੰਧਿਤ ਪਾਰਟੀਆਂ, ਕੋਈ ਯੂਨੀਅਨ ਹੈ ਜਾਂ ਕੋਈ ਸੰਸਥਾਵਾਂ, ਉਹਨਾਂ ਨਾਲ ਡਿਸਕਸ਼ਨ ਕਰਕੇ, ਗੱਲਬਾਤ ਕਰਕੇ, ਮੀਟਿੰਗਾਂ ਕਰਕੇ ਹੀ ਕਾਨੂੰਨ ਬਣਨਾ ਚਾਹੀਦਾ। ਲੋਕੀ ਪ੍ਰਵਾਨ ਕਰਨਗੇ। ਬਿਲਕੁਲ ਲੋਕਾਂ ਨੇ ਆਵਾਜ਼ ਚੱਕੀ ਆ, ਚੱਕਣੀ ਚਾਹੀਦੀ ਆ। ਗਲਤ ਚੀਜ਼ ਤੇ ਆਵਾਜ਼ ਹਮੇਸ਼ਾ ਚੱਕੋ, ਸਹੀ ਆ ਤਾਂ ਉਹਨੂੰ ਸਵੀਕਾਰ ਕਰੋ। ਇਹ ਮੈਂ ਬਿਲਕੁਲ ਨਹੀਂ ਕਹਿ ਰਿਹਾ ਕਾਨੂੰਨ ਹੋਵੇ ਹੀ ਨਾ, ਕਾਨੂੰਨ ਹੋਣਾ ਚਾਹੀਦਾ, ਪਰ ਸਰਕਾਰ ਨੇ ਜੇ ਇੰਨਾ ਸਖਤ ਰਵੱਈਆ ਅਪਣਾਇਆ, ਥੋੜਾ ਜਿਹਾ ਆਪਣਾ ਉਹਨੂੰ ਸਖਤੀ ਤੋਂ ਨਾਰਮਲ ਵੱਲ ਵੀ ਆਉਣਾ ਚਾਹੀਦਾ, ਆਮ ਪਬਲਿਕ ਦਾ ਵੀ ਸੋਚਣਾ ਚਾਹੀਦਾ। ਹੁਣ ਟਰੱਕ ਚਲਾਉਣ ਵਾਲਾ ਬੰਦਾ, ਉਹ ਵਿਚਾਰੇ ਦੀ ਸੈਲਰੀ ਕਿੰਨੀ ਕੁ ਹੁੰਦੀ ਹੈ? ਪ੍ਰਾਈਵੇਟ ਬੱਸਾਂ ਵਾਲਿਆਂ ਦੀ ਸੈਲਰੀ ਕਿੰਨੀ ਕੁ ਹੁੰਦੀ ਹੈ? ਪ੍ਰਾਈਵੇਟ ਗੱਡੀ ਚਲਾਉਣ ਵਾਲੀ ਕਿੰਨੀ ਕੁ ਸੈਲਰੀ ਹੁੰਦੀ ਹੈ? ਆ ਜਿਹੜੇ ਊਬਰ ਕੈਬ ਚਲਾਉਂਦੇ ਆ, ਓਲਾ ਦੇ ਵਿੱਚ ਹੈਗੇ, ਉਹ ਕਿੰਨਾ ਕੁ ਪੈਸਾ ਕਮਾ ਲੈਂਦੇ ਆ? ਉਹਨਾਂ ਦੇ ਵੀ ਲਾਗੂ ਹੁੰਦਾ। ਇੰਸ਼ੋਰੈਂਸ ਕੰਪਨੀਆਂ ਨੂੰ ਵਿੱਚ ਲੈ ਕੇ ਵੀ ਜੇ ਗਲਤੀ ਹੋ ਗਈ ਆ, ਦੇਖੋ ਕੋਈ ਵੀ ਬੰਦਾ ਗੱਡੀ ਘਰੋਂ ਲੈ ਕੇ ਨਿਕਲਦਾ, ਟਰੱਕ ਹੋਵੇ, ਬੱਸ ਹੋਵੇ, ਕਾਰ ਹੋਵੇ ਜਾਂ ਕੋਈ ਹੋਰ ਗੱਡੀ ਹੋਵੇ, ਕੋਈ ਬੰਦਾ ਇਹ ਨਹੀਂ ਸੋਚੇ ਘਰੋਂ ਨਿਕਲਦਾ ਕਿ ਅੱਜ ਮੈਂ ਐਕਸੀਡੈਂਟ ਕਰਨਾ। ਹਰ ਬੰਦਾ ਆਪਣੀ ਸੇਫਟੀ ਰੱਖਦਾ। ਜਾਣੇ ਅਣਜਾਣੇ ਚ ਹੋ ਗਿਆ, ਗੱਡੀ ਡਰਾਈਵਰ ਦੀ ਗਲਤੀ ਨਾਲ ਹੋ ਗਿਆ ਜਾਂ ਮੂਹਰਿਓਂ ਕੋਈ ਬੰਦਾ ਆ ਕੇ ਵਿੱਚ ਵੱਜ ਗਿਆ, ਐਕਸੀਡੈਂਟ ਮਰਨ ਵਾਲੇ ਦੀ ਗਲਤੀ ਨਾਲ ਐਕਸੀਡੈਂਟ ਹੋਇਆ, ਉਹਨੂੰ ਇੰਸ਼ੋਰੈਂਸ ਦੇ ਵਿੱਚ ਲੈਣਾ ਚਾਹੀਦਾ। ਇੰਸ਼ੋਰੈਂਸ ਦਾ ਵਿੱਚ ਕੋਈ ਤਾਲਮੇਲ ਹੋਣਾ ਚਾਹੀਦਾ। ਪਹਿਲੇ ਇੰਸ਼ੋਰੈਂਸ ਹੋਣੀ ਚਾਹੀਦੀ। ਜੇ ਇੰਸ਼ੋਰੈਂਸ ਨਹੀਂ ਕਰਦੀ ਬੰਦੇ ਡਰਾਈਵਰ ਦੀ ਗਲਤੀ, ਫਿਰ ਡਰਾਈਵਰ ਨੂੰ ਫਾਈਨ ਪੈ ਜਾਏ। ਪਰ ਜੇ ਇੰਸ਼ੋਰੈਂਸ ਨੂੰ ਬਿਲਕੁਲ ਸਰਕਾਰ ਨੇ ਬਾਹਰ ਕੱਢ ਦਿੱਤਾ, ਫਿਰ ਇੰਸ਼ੋਰੈਂਸ ਵਾਲਿਆਂ ਦੇ ਨਾਲ ਜ਼ਿਆਦਾ ਹਮਦਰਦੀ ਹੈ ਤੇ ਆਮ ਪਬਲਿਕ ਨਾਲ ਹਮਦਰਦੀ ਨਹੀਂ, ਕਿਉਂਕਿ ਸਾਰਾ ਕੁਝ ਇਹ ਜੋ ਚੱਲਦਾ ਪਿਆ, ਇਹ ਆਮ ਪਬਲਿਕ ਦੇ ਪੈਸੇ ਨਾਲ ਚੱਲਦਾ ਪਿਆ। ਪਬਲਿਕ ਨੂੰ ਜੇ ਸੁੱਖ ਨਹੀਂ ਮਿਲਣਾ, ਔਖਾ ਹੋ ਜੂ। ਬਾਕੀ ਮੈਂ ਇਹ ਵੀ ਪੁੱਛਦਾ ਕਿ ਨਵੇਂ ਸਾਲ ਵਾਲਿਆਂ ਨੂੰ ਬੜੀ ਲਾ ਲਾ ਕਰਕੇ ਨਵਾਂ ਸਾਲ ਵੀ ਮਨਾਇਆ, ਕਿਵੇਂ ਰਿਹਾ ਨਵੇਂ ਸਾਲ ਦਾ ਗਿਫਟ? ਹਲੇ ਤਾਂ ਸਟਾਰਟਿੰਗ ਹੀ ਆ ਭਾਈ, ਬੜੇ ਗਿਫਟ ਆਉਣਗੇ। ਪਹਿਲਾਂ ਹੀ ਸੋਚ ਸਮਝ ਕੇ ਕਰਨਾ ਚਾਹੀਦਾ। ਮਤਲਬ ਸਾਰਿਆਂ ਨੇ ਨਵੇਂ ਸਾਲ ਦੀਆਂ ਵਿਸ਼ ਕੀਤੀਆਂ, ਨਵੇਂ ਸਾਲ ਦੀਆਂ ਵਧਾਈਆਂ। ਮੇਰਾ ਆਪਦਾ ਮੰਨਣਾ ਠੀਕ ਆ। ਦੱਸੋ ਬਦਲਿਆ ਕੀ ਨਵੇਂ ਸਾਲ ਦੇ ਵਿੱਚ? 31 ਤਰੀਕ ਨੂੰ ਵੀ ਇੰਨੀ ਧੁੰਦ ਪੈਂਦੀ ਸੀ, ਠੰਡ ਸੀ, ਅੱਜ ਵੀ ਨਵੇਂ ਸਾਲ 'ਚ ਵੀ ਓਨੀ ਆ। 31 ਤਰੀਕ ਨੂੰ ਪਿਛਲੇ ਸਾਲ ਦੇ ਵਿੱਚ ਵੀ ਇੰਨੀ ਮਹਿੰਗਾਈ ਸੀ, ਅੱਜ ਵੀ ਓਨੀ ਆ। ਬੇਰੋਜ਼ਗਾਰੀ ਪਿਛਲੇ ਸਾਲ ਵੀ ਇੰਨੀ, ਹੁਣ ਵੀ ਇੰਨੀ, ਫਰਕ ਕੀ ਪਿਆ? ਕਾਹਦਾ ਨਵਾਂ ਸਾਲ? ਨਵੇਂ ਸਾਲ ਦਾ ਮੇਰੇ ਹਿਸਾਬ ਨਾਲ ਤਾਂ ਮਤਲਬ ਹੈ ਕੁਝ ਨਵਾਂ ਹੋਵੇ, ਚੰਗਾ ਹੋਵੇ। ਨਵਾਂ ਤਾਂ ਹੋਇਆ ਹੀ ਆ ਕਾਨੂੰਨ, ਮਨਾ ਲਓ ਨਵਾਂ ਸਾਲ।
ਨਵੇਂ ਸਾਲ ਦੇ ਵਿੱਚ ਪਹਿਲਾ ਗਿਫਟ ਕੋਈ ਨਹੀਂ ਬੜੇ ਮਿਲਣਗੇ। ਨਵਾਂ ਸਾਲ ਫੇਰ ਦੇਖਦੇ ਕਿਹੜੇ ਕਿਹੜੇ ਮਨਾਉਂਦੇ। ਮੇਰੇ ਵੀ ਇੱਕ ਦੋ ਫਰੈਂਡ ਸੀ, ਨਵਾਂ ਸਾਲ ਮਨਾਉਣਾ ਜੀ, ਪਾਰਟੀਆਂ ਕਰਨੀਆਂ। ਕਰੋ ਪਾਰਟੀਆਂ, ਮਾੜੀ ਗੱਲ ਕੋਈ ਕੋਈ ਚੀਜ਼ ਗਲਤ ਹੋ ਰਹੀ ਆ ਆਮ ਪਬਲਿਕ ਨਾਲ, ਉਹਦੀ ਆਵਾਜ਼ ਚੱਕਣੀ ਚਾਹੀਦੀ ਆ, ਪਰ ਹਰ ਚੀਜ਼ ਤੇ ਕਿੰਤੂ ਨਹੀਂ ਕਰਨਾ ਚਾਹੀਦਾ। ਸਰਕਾਰ ਨੂੰ ਵੀ ਆਪਣਾ ਰਵੱਈਆ ਥੋੜਾ ਠੀਕ ਕਰਨਾ ਪਊਗਾ, ਨਹੀਂ ਤਾਂ ਫਿਰ ਸਾਰੇ ਦੇਸ਼ ਦੇ ਵਿੱਚ, ਹੁਣ ਇਕੱਲੀ ਪੰਜਾਬ ਦੀ ਗੱਲ ਨਹੀਂ ਜਾਂ ਹਰਿਆਣੇ ਦੀ ਗੱਲ ਨਹੀਂ, ਜੰਮੂ ਕਸ਼ਮੀਰ ਹਿਮਾਚਲ ਦੀ ਗੱਲ ਨਹੀਂ, ਸਾਰੇ ਦੇਸ਼ ਦੇ ਵਿੱਚ ਜੰਮੂ ਕਸ਼ਮੀਰ ਤੋਂ ਲੈ ਕੰਨਿਆ ਕੁਮਾਰੀ ਦੇ ਵਿੱਚ ਹੜਤਾਲਾਂ ਕੀਤੀਆਂ, ਬੱਸਾਂ ਰੋਕਤੀਆਂ, ਟਰੱਕ ਰੋਕਤੇ, ਸਾਰਿਆਂ ਨੇ ਵਿਰੋਧ ਕੀਤਾ। ਮੀਟਿੰਗ ਬੁਲਾਈ ਗਈ ਹੈ, ਚਲੋ ਉਹਦਾ ਰਿਜ਼ਲਟ ਪਰਿਣਾਮ ਵਧੀਆ ਨਿਕਲੇ, ਕਾਮਨਾ ਇਹੀ ਆ। ਵਧੀਆ ਨਿਕਲ ਵੀ ਆਉਣਾ, ਕਰਨਾ ਪੈਣਾ ਸਰਕਾਰ ਨੂੰ, ਕਿਉਂਕਿ ਜਦੋਂ ਆਮ ਆਵਾਮ, ਆਮ ਬੰਦਾ ਆਵਾਜ਼ ਚੱਕਦਾ ਨਾ, ਤਖਤੇ ਪਲਟ ਜਾਂਦੇ ਆ। ਸੋ ਬਾਕੀ ਆਮ ਲੋਕ ਵੀ ਥੋੜਾ ਠਰਮਾ ਰੱਖੋ, ਠਰਮੇ 'ਚ ਰਹੋ, ਗਲਤ ਅਫਵਾਹਾਂ ਨਾ ਫੈਲਾਓ ਕਿ ਇਦਾਂ ਹੋ ਜੂ, ਇਦਾਂ ਹੋ ਜੂ, ਕੁਛ ਨਹੀਂ ਹੈ। ਪੰਪਾਂ ਤੋਂ ਤੇਲ ਮਿਲਦਾ, ਅੱਜ ਵੀ ਮਿਲ ਰਿਹਾ, ਠੀਕ ਹੈ। ਤੇਲ ਦੀ ਸ਼ਾਰਟੇਜ ਆ ਜਾਂਦੀ ਹੈ, ਕੋਈ ਲਿਮਟ ਰੱਖ ਲਈ, ਜ਼ਰੂਰੀ ਨਹੀਂ ਤੇਲ ਕਾਰ ਦੀ ਟੈਂਕੀ ਫੁੱਲ ਕਰਾਉਣੀ ਹੈ। ਜੇ 2 ਦਿਨ ਕਿਤੇ ਨਹੀਂ ਕੰਮ ਹੈਗਾ ਤਾਂ ਘਰੇ ਰਹੋ, ਜਾਣ ਦੀ ਲੋੜ ਹੀ ਨਹੀਂ। ਥੋੜਾ ਠਰਮਾ ਰੱਖੋ, ਸਾਰਾ ਠੀਕ ਹੋ ਜਾਣਾ। ਸੋ ਕਾਨੂੰਨ ਦੀਆਂ ਜਿਹੜੀਆਂ ਆਹ ਵਿੱਚ ਤਿੰਨ ਚਾਰ ਚੀਜ਼ਾਂ ਝੋਲ ਹੈਗੇ ਸੀ, ਇਹ ਸਹੀ ਕਰਨੇ ਚਾਹੀਦੇ ਆ। 10 ਸਾਲ ਦੀ ਸਜ਼ਾ, 7 ਸਾਲ ਦਾ, 10 ਸਾਲ ਦੀ ਸਜ਼ਾ ਤੇ 7 ਲੱਖ ਜੁਰਮਾਨਾ, ਇਹਦੇ ਬਾਰੇ ਸਰਕਾਰ ਨੂੰ ਸੋਚਣਾ ਚਾਹੀਦਾ। ਕਾਨੂੰਨ ਹੋਣਾ ਚਾਹੀਦਾ ਲੇਕਿਨ ਹਰ ਬੰਦੇ ਦੇ ਪੱਖ ਦਾ ਸੋਚਦਾ। ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਆਪਣੇ ਪੰਜਾਬੀ ਜ਼ੋਨ ਚੈਨਲ ਨੂੰ ਫੋਲੋ ਵੀ ਕਰ ਦਿਓ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜੀ। ਸਤਿ।